ਕੀ ਅਚਾਨਕ ਤੁਹਾਡੇ ਵੀ ਵਾਲ ਝੜਨੇ ਸ਼ੁਰੂ ਹੋ ਚੁੱਕੇ ਨੇ? ਕੀ ਤੁਸੀਂ ਵੀ ਗੰਜੇਪਣ ਦੇ ਸ਼ਿਕਾਰ ਹੋ ਰਹੇ ਹੋ? ਕਿਤੇ ਇਹ ਇਸ਼ਾਰਾ ਹਾਰਟ ਅਟੈਕ ਦੇ ਵੱਲ ਤਾਂ ਨਹੀਂ ਜਾ ਰਿਹਾ? ਕਿਉਂਕਿ ਇੱਕ ਹੈਰਾਨ ਕਰਦੀ ਰਿਪੋਰਟ ਸਾਹਮਣੇ ਆ ਰਹੀ ਹੈ ਜੋ ਹਰ ਕਿਸੇ ਨੂੰ ਹੈਰਾਨ ਕਰ ਰਹੀ ਹੈ। ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਲੋਕ ਛੇਤੀ ਗੰਜੇ ਹੋ ਰਹੇ ਨੇ, ਗੰਜੇਪਨ ਦਾ ਸ਼ਿਕਾਰ ਹੋ ਰਹੇ ਨੇ, ਤਾਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਸੰਪਰਕ ਹੈਗਾ। ਕੀ ਹੈ ਪੂਰੀ ਗੱਲਬਾਤ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਬਹੁਤ ਸਾਰੇ ਲੋਕ ਅਚਾਨਕ ਗੰਜੇਪਣ ਤੋਂ ਪਰੇਸ਼ਾਨ ਹੁੰਦੇ ਨੇ ਅਤੇ ਇਸ ਨੂੰ ਸਿਰਫ ਬਿਊਟੀ ਪ੍ਰੋਬਲਮਸ ਸਮਝ ਕੇ ਨਜ਼ਰਅੰਦਾਜ਼ ਕਰ ਦਿੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਅਚਾਨਕ ਗੰਜਾਪਣ ਤੁਹਾਡੇ ਦਿਲ ਦੀ ਸਿਹਤ ਯਾਨੀ ਕਿ ਹਾਰਟ ਹੈਲਥ ਦੇ ਨਾਲ ਜੁੜੀਆਂ ਹੋ ਸਕਦੀਆਂ ਨੇ? ਡਾਕਟਰ ਕਹਿੰਦੇ ਨੇ ਕਿ ਵਾਲਾਂ ਦੇ ਝੜਨ ਅਤੇ ਦਿਲ ਦੇ ਦੌਰੇ ਦੇ ਵਿਚਕਾਰ ਡੂੰਘਾ ਸੰਬੰਧ ਹੈ। ਤਾਂ ਸੂਤਰਾਂ ਦੇ ਮੁਤਾਬਕ ਡਾਕਟਰ ਛਿਮਲ ਬਛੇੜ ਕਹਿੰਦੇ ਨੇ ਕਿ ਤੇਜ਼ੀ ਦੇ ਨਾਲ ਵਾਲ ਝੜਨਾ ਸਿਰਫ ਹਾਰਮੋਨ ਇਨਬੈਲੈਂਸ ਜਾਂ ਫਿਰ ਜੈਨੇਟਿਕ ਕਾਰਨ ਨਹੀਂ ਹੁੰਦਾ। ਖੋਜ ਤੋਂ ਪਤਾ ਲੱਗਿਆ ਹੈਗਾ ਕਿ ਜੋ ਕਿ ਬਾਲਡਨੈਸ ਅਤੇ ਹਾਰਟ ਅਟੈਕ ਰਿਸਕ ਆਪਸ ਦੇ ਵਿੱਚ ਕਨੈਕਸ਼ਨ ਨੇ। ਤਾਂ ਜਿਨ੍ਹਾਂ ਲੋਕਾਂ ਨੂੰ ਅਚਾਨਕ ਵਾਲ ਝੜਨ ਜਾਂ ਫਿਰ ਗੰਜੇਪਣ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਦਿਲ ਦੇ ਨਾਲ ਸੰਬੰਧਿਤ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਤਾਂ ਆਖਿਰ ਸੰਬੰਧ ਕੀ ਹੋ ਸਕਦਾ? ਜੇਕਰ ਤੁਹਾਡੇ ਵਾਲ ਅਚਾਨਕ ਝੜ ਰਹੇ ਨੇ ਅਤੇ ਗੰਜੇਪਣ ਦੇ ਵਿੱਚ ਬਦਲ ਰਹੇ ਨੇ, ਤਾਂ ਇਹ ਤੁਹਾਡੇ ਸਰੀਰ ਦੇ ਅੰਦਰ ਖੂਨ ਸੰਚਾਰ ਦੀ ਸਮੱਸਿਆ ਦਾ ਸੰਕੇਤ ਹੋ ਸਕਦਾ ਹੈ। ਜਦੋਂ ਦਿਲ ਸਹੀ ਢੰਗ ਦੇ ਨਾਲ ਖੂਨ ਦੀ ਸਪਲਾਈ ਨਹੀਂ ਕਰ ਪਾਉਂਦਾ, ਤਾਂ ਲੋੜੀਂਦੀ ਆਕਸੀਜਨ ਅਤੇ ਪੌਸ਼ਟਿਕ ਤੱਤ ਖੋਪੜੀ ਤੱਕ ਨਹੀਂ ਪਹੁੰਚਦੇ, ਜਿਸ ਕਾਰਨ ਵਾਲ ਤੇਜ਼ੀ ਦੇ ਨਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਤਾਂ ਗਲਤ ਖਾਣ ਪੀਣ ਦੀਆਂ ਆਦਤਾਂ, ਕਸਰਤ ਦੀ ਘਾਟ, ਸਿਗਰਟ ਅਤੇ ਸ਼ਰਾਬ ਦਾ ਸੇਵਨ ਨਾ ਸਿਰਫ ਦਿਲ ਨੂੰ ਕਮਜ਼ੋਰ ਕਰਦਾ ਹੈ, ਸਗੋਂ ਸਮੇਂ ਤੋਂ ਪਹਿਲਾਂ ਗੰਜਾਪਨ ਦਾ ਬਹੁਤ ਹੀ ਵੱਡਾ ਕਾਰਨ ਵੀ ਬਣ ਸਕਦਾ ਹੈ। ਖਾਸ ਕਰਕੇ 30 ਸਾਲ ਦੀ ਉਮਰ ਤੋਂ ਬਾਅਦ ਜੇਕਰ ਇਹ ਸਮੱਸਿਆ ਤੇਜ਼ੀ ਦੇ ਨਾਲ ਵੱਧ ਰਹੀ ਹੈ, ਤਾਂ ਇਸ ਨੂੰ ਹਲਕੇ ਦੇ ਵਿੱਚ ਬਿਲਕੁਲ ਵੀ ਨਾ ਲਿਓ। ਜੇਕਰ ਵਾਲ ਅਚਾਨਕ ਝੜਨ ਲੱਗ ਜਾਂਦੇ ਨੇ, ਤਾਂ ਤੁਰੰਤ ਜੋ ਕਿ ਆਪਣੇ ਮਾਹਰ ਡਾਕਟਰ ਦੇ ਕੋਲ ਜ਼ਰੂਰ ਜਾਓ। ਆਪਣੇ ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ ਅਤੇ ਸ਼ੂਗਰ ਦੇ ਪੱਧਰ ਦੀ ਜਾਂਚ ਕਰਵਾਓ। ਰੋਜ਼ਾਨਾ 30 ਮਿੰਟ ਐਕਸਰਸਾਈਜ਼ ਕਰੋ ਅਤੇ ਸਿਹਤਮੰਦ ਖੁਰਾਕ ਦੀ ਪਾਲਣਾ ਕਰੋ। ਖਾਸ ਕਰਕੇ ਨਸ਼ੇ ਤੋਂ ਦੂਰ ਰਹੋ ਅਤੇ ਖਾਸ ਕਰਕੇ ਸਮੋਕਿੰਗ ਅਤੇ ਅਲਕੋਹਲ ਤੋਂ ਦੂਰੀ ਬਣਾ ਕੇ ਰੱਖੋ। ਜੇਕਰ ਤੁਸੀਂ ਸਮੇਂ ਸਿਰ ਸੁਚੇਤ ਹੋ ਜਾਂਦੇ ਹੋ, ਤਾਂ ਤੁਸੀਂ ਨਾ ਸਿਰਫ ਗੰਜੇਪਣ ਤੋਂ ਬਚ ਸਕਦੇ ਹੋ, ਸਗੋਂ ਦਿਲ ਦੇ ਦੌਰੇ ਵਰਗੇ ਜੋਖਮਾਂ ਤੋਂ ਵੀ ਬਚ ਸਕਦੇ ਹੋ। ਸਿਹਤਮੰਦ ਭੋਜਨ, ਸਕਾਰਾਤਮਕ ਜੀਵਨ ਸ਼ੈਲੀ ਅਤੇ ਨਿਯਮਿਤ ਸਿਹਤ ਜਾਂਚ ਸਭ ਤੋਂ ਮਹੱਤਵਪੂਰਨ ਹੈ। ਇਸ ਤੋਂ ਬਿਨਾਂ ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਤੁਹਾਨੂੰ ਕੀ ਸਮੱਸਿਆ। ਅਚਾਨਕ ਗੰਜਾਪਨ ਸਿਰਫ ਇੱਕ ਦੱਸ ਦੇ ਕਿ ਕਾਸਮੈਟਿਕ ਪ੍ਰੋਬਲਮ ਨਹੀਂ ਹੈ, ਸਗੋਂ ਇਹ ਤੁਹਾਡੇ ਦਿਲ ਦੀ ਸਿਹਤ ਲਈ ਇੱਕ ਜੋ ਕਿ ਅਲਾਰਮ ਹੋ ਸਕਦੀ ਹੈ। ਇਸ ਲਈ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਡੇ ਵਾਲ ਤੇਜ਼ੀ ਦੇ ਨਾਲ ਝੜਨ ਲੱਗਦੇ ਨੇ, ਤਾਂ ਤੁਸੀਂ ਇਸ ਨੂੰ ਸਿਰਫ ਸੁੰਦਰਤਾ ਦਾ ਇਲਾਜ ਤੱਕ ਸੀਮਿਤ ਨਾ ਰੱਖੋ, ਸਗੋਂ ਆਪਣੇ ਦਿਲ ਦੀ ਵੀ ਜਾਂਚ ਕਰਵਾਓ। ਆਪਣੇ ਸਿਹਤ ਦੇ ਜਾਂਚ ਕਰਵਾਉਣਾ ਤੁਹਾਡੇ ਲਈ ਸਭ ਤੋਂ ਪਹਿਲਾਂ ਜਿਹੜਾ ਕਿ ਕਦਮ ਹੋਵੇਗਾ। ਜੇਕਰ ਤੁਹਾਡੇ ਵਾਲ ਤੇਜ਼ੀ ਨਾਲ ਝੜ ਰਹੇ ਨੇ, ਅਚਾਨਕ ਗੰਜੇਪਨ ਤੁਸੀਂ ਸ਼ਿਕਾਰ ਹੋ ਰਹੇ ਹੋ, ਤਾਂ ਤੁਸੀਂ ਆਪਣੇ ਡਾਕਟਰ ਦੇ ਕੋਲ ਜਾ ਕੇ ਇਸ ਦਾ ਚੈੱਕਅਪ ਇੱਕ ਵਾਰ ਜ਼ਰੂਰ ਕਰਵਾਓ।